ਡੀਐਮਸੀ ਸਾਹਿਬ ਆਏ ਸੀਗੇ ਮੁਕਤਸਰ ਸਾਹਿਬ ਤੋਂ ਤੇ ਉਹਨਾਂ ਨੇ ਸਾਰਾ ਰਾਊਂਡ ਕੀਤਾ। ਇਹ ਇੱਕ ਰੂਟੀਨ ਚੈਕਿੰਗ ਸੀਗੀ ਉਹਨਾਂ ਦੀ। ਉਹਨਾਂ ਨੇ ਸਾਰਾ ਦੇਖਿਆ, ਉਹਨਾਂ ਨੇ ਪ੍ਰਬੰਧਾਂ ਦੇ ਤਸੱਲੀ ਬਖਸ਼ ਤਸੱਲੀ ਪ੍ਰਗਟਾਈ ਹੈ ਤੇ ਕੁਝ ਚੀਜ਼ਾਂ ਸੀਗੀਆਂ ਜਿਹੜੀਆਂ ਸਾਨੂੰ ਚਾਹੀਦੀਆਂ ਸੀਗੀਆਂ, ਜਿਨ੍ਹਾਂ ਬਾਰੇ ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਹੈ, ਜਿਵੇਂ ਡਿਜੀਟਲ ਐਕਸਰੇ ਹੋ ਗਿਆ, ECG ਹੋ ਗਿਆ। ECG ਇੱਕ ਹੈਗੀ ਹੈ, ਇੱਕ ਹੋਰ ਮੰਗੀ ਅਸੀਂ ਉਹਨਾਂ ਤੋਂ। ਬਾਕੀ ਸਟਾਫ ਦੀ ਕਮੀ ਬਾਰੇ ਅਸੀਂ ਉਹਨਾਂ ਨੂੰ ਕਿਹਾ ਹੈਗਾ ਤੇ ਉਹਨਾਂ ਨੇ ਸਾਨੂੰ ਬੜੀ ਹਮਦਰਦੀ ਨਾਲ ਵਿਚਾਰ ਕਰਨ ਲਈ ਇਹ ਗੱਲ ਕਹੀ ਹੈਗੀ ਤੇ ਬੜਾ ਹੀ ਉਹਨਾਂ ਨੇ।
ਰੂਟੀਨ ਦੀ ਚੈਕਿੰਗ ਸੀ ਜਾਂ ਫਿਰ ਕੋਈ ਸ਼ਿਕਾਇਤ ਦੇ ਤੌਰ ਤੇ?
ਨਹੀਂ, ਰੂਟੀਨ ਚੈਕਿੰਗ ਸੀ। ਮਹੀਨੇ 'ਚ ਇੱਕ ਦਿਨ ਇਹਨਾਂ ਦਾ ਰਾਊਂਡ ਹੁੰਦਾ ਇੱਥੇ, ਰੂਟੀਨ ਚੈਕਿੰਗ ਸੀ।
ਅੱਜ ਕੋਈ ਹੁਕਮ ਵੀ ਜਾਰੀ ਕਰਤੇ ਗਏ, ਕੋਈ ਨਵੇਂ ਹੁਕਮ ਮਿਲੇ ਅੱਜ?
ਨਹੀਂ, ਬਸ ਇਹੀ ਹੈ ਵੀ ਪ੍ਰਬੰਧਾਂ ਨੂੰ ਹੋਰ ਇੰਪਰੂਵ ਕਰੀਏ, ਅਸੀਂ ਹੋਰ ਇੰਪਰੂਵ ਕਰਾਂਗੇ।
ਡਾਕਟਰਾਂ ਦੀ ਵੱਡੀ ਘਾਟ ਹੈ, ਤੁਸੀਂ
ਹਾਂ, ਉਸ ਬਾਰੇ ਅਸੀਂ ਉਹਨਾਂ ਨੂੰ ਰਿਕੁਆਇਰਮੈਂਟ ਕਹੀ ਹੈਗੀ, ਸਟਾਫ ਬਾਰੇ ਵੀ ਕਿਹਾ ਹੈਗਾ। ਡੀਐਮਸੀ ਸਾਹਿਬ ਆਏ ਸੀਗੇ ਮੁਕਤਸਰ ਸਾਹਿਬ ਤੋਂ ਤੇ ਉਹਨਾਂ ਨੇ ਸਾਰਾ ਰਾਊਂਡ ਕੀਤਾ। ਇਹ ਇੱਕ ਰੂਟੀਨ ਚੈਕਿੰਗ ਸੀਗੀ ਉਹਨਾਂ ਦੀ। ਉਹਨਾਂ ਨੇ ਸਾਰਾ ਦੇਖਿਆ, ਉਹਨਾਂ ਨੇ ਪ੍ਰਬੰਧਾਂ ਦੇ ਤਸੱਲੀ ਬਖਸ਼ ਤਸੱਲੀ ਪ੍ਰਗਟਾਈ ਹੈ ਤੇ ਕੁਝ ਚੀਜ਼ਾਂ ਸੀਗੀਆਂ ਜਿਹੜੀਆਂ ਸਾਨੂੰ ਚਾਹੀਦੀਆਂ ਸੀਗੀਆਂ, ਜਿਨ੍ਹਾਂ ਬਾਰੇ ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਹੈ, ਜਿਵੇਂ ਡਿਜੀਟਲ ਐਕਸਰੇ ਹੋ ਗਿਆ, ECG ਹੋ ਗਿਆ। ECG ਇੱਕ ਹੈਗੀ ਹੈ, ਇੱਕ ਹੋਰ ਮੰਗੀ ਅਸੀਂ ਉਹਨਾਂ ਤੋਂ। ਬਾਕੀ ਸਟਾਫ ਦੀ ਕਮੀ ਬਾਰੇ ਅਸੀਂ ਉਹਨਾਂ ਨੂੰ ਕਿਹਾ ਹੈਗਾ ਤੇ ਉਹਨਾਂ ਨੇ ਸਾਨੂੰ ਬੜੀ ਹਮਦਰਦੀ ਨਾਲ ਵਿਚਾਰ ਕਰਨ ਲਈ ਇਹ ਗੱਲ ਕਹੀ ਹੈਗੀ ਤੇ ਬੜਾ ਹੀ ਉਹਨਾਂ ਨੇ।
ਰੂਟੀਨ ਦੀ ਚੈਕਿੰਗ ਸੀ ਜਾਂ ਫਿਰ ਕੋਈ ਸ਼ਿਕਾਇਤ ਦੇ ਤੌਰ ਤੇ?
ਨਹੀਂ, ਰੂਟੀਨ ਚੈਕਿੰਗ ਸੀ। ਮਹੀਨੇ 'ਚ ਇੱਕ ਦਿਨ ਇਹਨਾਂ ਦਾ ਰਾਊਂਡ ਹੁੰਦਾ ਇੱਥੇ, ਰੂਟੀਨ ਚੈਕਿੰਗ ਸੀ।
ਅੱਜ ਕੋਈ ਹੁਕਮ ਵੀ ਜਾਰੀ ਕਰਤੇ ਗਏ, ਕੋਈ ਨਵੇਂ ਹੁਕਮ ਮਿਲੇ ਅੱਜ?
ਨਹੀਂ, ਬਸ ਇਹੀ ਹੈ ਵੀ ਪ੍ਰਬੰਧਾਂ ਨੂੰ ਹੋਰ ਇੰਪਰੂਵ ਕਰੀਏ, ਅਸੀਂ ਹੋਰ ਇੰਪਰੂਵ ਕਰਾਂਗੇ।
ਡਾਕਟਰਾਂ ਦੀ ਵੱਡੀ ਘਾਟ ਹੈ, ਤੁਸੀਂ
ਹਾਂ, ਉਸ ਬਾਰੇ ਅਸੀਂ ਉਹਨਾਂ ਨੂੰ ਰਿਕੁਆਇਰਮੈਂਟ ਕਹੀ ਹੈਗੀ, ਸਟਾਫ ਬਾਰੇ ਵੀ ਕਿਹਾ ਹੈਗਾ। ਡੀਐਮਸੀ ਸਾਹਿਬ ਆਏ ਸੀਗੇ ਮੁਕਤਸਰ ਸਾਹਿਬ ਤੋਂ ਤੇ ਉਹਨਾਂ ਨੇ ਸਾਰਾ ਰਾਊਂਡ ਕੀਤਾ। ਇਹ ਇੱਕ ਰੂਟੀਨ ਚੈਕਿੰਗ ਸੀਗੀ ਉਹਨਾਂ ਦੀ। ਉਹਨਾਂ ਨੇ ਸਾਰਾ ਦੇਖਿਆ, ਉਹਨਾਂ ਨੇ ਪ੍ਰਬੰਧਾਂ ਦੇ ਤਸੱਲੀ ਬਖਸ਼ ਤਸੱਲੀ ਪ੍ਰਗਟਾਈ ਹੈ ਤੇ ਕੁਝ ਚੀਜ਼ਾਂ ਸੀਗੀਆਂ ਜਿਹੜੀਆਂ ਸਾਨੂੰ ਚਾਹੀਦੀਆਂ ਸੀਗੀਆਂ, ਜਿਨ੍ਹਾਂ ਬਾਰੇ ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਹੈ, ਜਿਵੇਂ ਡਿਜੀਟਲ ਐਕਸਰੇ ਹੋ ਗਿਆ, ECG ਹੋ ਗਿਆ। ECG ਇੱਕ ਹੈਗੀ ਹੈ, ਇੱਕ ਹੋਰ ਮੰਗੀ ਅਸੀਂ ਉਹਨਾਂ ਤੋਂ। ਬਾਕੀ ਸਟਾਫ ਦੀ ਕਮੀ ਬਾਰੇ ਅਸੀਂ ਉਹਨਾਂ ਨੂੰ ਕਿਹਾ ਹੈਗਾ ਤੇ ਉਹਨਾਂ ਨੇ ਸਾਨੂੰ ਬੜੀ ਹਮਦਰਦੀ ਨਾਲ ਵਿਚਾਰ ਕਰਨ ਲਈ ਇਹ ਗੱਲ ਕਹੀ ਹੈਗੀ ਤੇ ਬੜਾ ਹੀ ਉਹਨਾਂ ਨੇ।
ਰੂਟੀਨ ਦੀ ਚੈਕਿੰਗ ਸੀ ਜਾਂ ਫਿਰ ਕੋਈ ਸ਼ਿਕਾਇਤ ਦੇ ਤੌਰ ਤੇ?
ਨਹੀਂ, ਰੂਟੀਨ ਚੈਕਿੰਗ ਸੀ। ਮਹੀਨੇ 'ਚ ਇੱਕ ਦਿਨ ਇਹਨਾਂ ਦਾ ਰਾਊਂਡ ਹੁੰਦਾ ਇੱਥੇ, ਰੂਟੀਨ ਚੈਕਿੰਗ ਸੀ।
ਅੱਜ ਕੋਈ ਹੁਕਮ ਵੀ ਜਾਰੀ ਕਰਤੇ ਗਏ, ਕੋਈ ਨਵੇਂ ਹੁਕਮ ਮਿਲੇ ਅੱਜ?
ਨਹੀਂ, ਬਸ ਇਹੀ ਹੈ ਵੀ ਪ੍ਰਬੰਧਾਂ ਨੂੰ ਹੋਰ ਇੰਪਰੂਵ ਕਰੀਏ, ਅਸੀਂ ਹੋਰ ਇੰਪਰੂਵ ਕਰਾਂਗੇ।
ਡਾਕਟਰਾਂ ਦੀ ਵੱਡੀ ਘਾਟ ਹੈ, ਤੁਸੀਂ
ਹਾਂ, ਉਸ ਬਾਰੇ ਅਸੀਂ ਉਹਨਾਂ ਨੂੰ ਰਿਕੁਆਇਰਮੈਂਟ ਕਹੀ ਹੈਗੀ, ਸਟਾਫ ਬਾਰੇ ਵੀ ਕਿਹਾ ਹੈਗਾ। ਡੀਐਮਸੀ ਸਾਹਿਬ ਆਏ ਸੀਗੇ ਮੁਕਤਸਰ ਸਾਹਿਬ ਤੋਂ ਤੇ ਉਹਨਾਂ ਨੇ ਸਾਰਾ ਰਾਊਂਡ ਕੀਤਾ। ਇਹ ਇੱਕ ਰੂਟੀਨ ਚੈਕਿੰਗ ਸੀਗੀ ਉਹਨਾਂ ਦੀ। ਉਹਨਾਂ ਨੇ ਸਾਰਾ ਦੇਖਿਆ, ਉਹਨਾਂ ਨੇ ਪ੍ਰਬੰਧਾਂ ਦੇ ਤਸੱਲੀ ਬਖਸ਼ ਤਸੱਲੀ ਪ੍ਰਗਟਾਈ ਹੈ ਤੇ ਕੁਝ ਚੀਜ਼ਾਂ ਸੀਗੀਆਂ ਜਿਹੜੀਆਂ ਸਾਨੂੰ ਚਾਹੀਦੀਆਂ ਸੀਗੀਆਂ, ਜਿਨ੍ਹਾਂ ਬਾਰੇ ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਹੈ, ਜਿਵੇਂ ਡਿਜੀਟਲ ਐਕਸਰੇ ਹੋ ਗਿਆ, ECG ਹੋ ਗਿਆ, ECG ਇੱਕ ਹੈਗੀ ਹੈ, ਇੱਕ ਹੋਰ ਮੰਗੀ ਅਸੀਂ ਉਹਨਾਂ ਤੋਂ। ਬਾਕੀ ਸਟਾਫ ਦੀ ਕਮੀ ਬਾਰੇ ਅਸੀਂ ਉਹਨਾਂ ਨੂੰ ਕਿਹਾ ਹੈਗਾ ਤੇ ਉਹਨਾਂ ਨੇ ਸਾਨੂੰ ਬੜੀ ਹਮਦਰਦੀ ਨਾਲ ਵਿਚਾਰ ਕਰਨ ਲਈ ਇਹ ਗੱਲ ਕਹੀ ਹੈਗੀ ਤੇ ਬੜਾ ਹੀ ਉਹਨਾਂ ਨੇ।
ਰੂਟੀਨ ਦੀ ਚੈਕਿੰਗ ਸੀ ਜਾਂ ਫਿਰ ਕੋਈ ਸ਼ਿਕਾਇਤ ਦੇ ਤੌਰ ਤੇ?
ਨਹੀਂ, ਰੂਟੀਨ ਚੈਕਿੰਗ ਸੀ। ਮਹੀਨੇ 'ਚ ਇੱਕ ਦਿਨ ਇਹਨਾਂ ਦਾ ਰਾਊਂਡ ਹੁੰਦਾ ਇੱਥੇ, ਰੂਟੀਨ ਚੈਕਿੰਗ ਸੀ।
ਅੱਜ ਕੋਈ ਹੁਕਮ ਵੀ ਜਾਰੀ ਕਰਤੇ ਗਏ, ਕੋਈ ਨਵੇਂ ਹੁਕਮ ਮਿਲੇ ਅੱਜ?
ਨਹੀਂ, ਬਸ ਇਹੀ ਹੈ ਵੀ ਪ੍ਰਬੰਧਾਂ ਨੂੰ ਹੋਰ ਇੰਪਰੂਵ ਕਰੀਏ, ਅਸੀਂ ਹੋਰ ਇੰਪਰੂਵ ਕਰਾਂਗੇ।
ਡਾਕਟਰਾਂ ਦੀ ਵੱਡੀ ਘਾਟ ਹੈ, ਤੁਸੀਂ
ਹਾਂ, ਉਸ ਬਾਰੇ ਅਸੀਂ ਉਹਨਾਂ ਨੂੰ ਰਿਕੁਆਇਰਮੈਂਟ ਕਹੀ ਹੈਗੀ ਹੈ। ਸਟਾਫ ਬਾਰੇ ਵੀ ਕਿਹਾ ਹੈਗਾ। ਡੀਐਮਸੀ ਸਾਹਿਬ ਆਏ ਸੀਗੇ ਮੁਕਤਸਰ ਸਾਹਿਬ ਤੋਂ ਤੇ ਉਹਨਾਂ ਨੇ ਸਾਰਾ ਰਾਊਂਡ ਕੀਤਾ। ਇਹ ਇੱਕ ਰੂਟੀਨ ਚੈਕਿੰਗ ਸੀਗੀ ਉਹਨਾਂ ਦੀ। ਉਹਨਾਂ ਨੇ ਸਾਰਾ ਦੇਖਿਆ, ਉਹਨਾਂ ਨੇ ਪ੍ਰਬੰਧਾਂ ਦੇ ਤਸੱਲੀ ਬਖਸ਼ ਤਸੱਲੀ ਪ੍ਰਗਟਾਈ ਹੈ ਤੇ ਕੁਝ ਚੀਜ਼ਾਂ ਸੀਗੀਆਂ ਜਿਹੜੀਆਂ ਸਾਨੂੰ ਚਾਹੀਦੀਆਂ ਸੀਗੀਆਂ, ਜਿਨ੍ਹਾਂ ਬਾਰੇ ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਹੈ, ਜਿਵੇਂ ਡਿਜੀਟਲ ਐਕਸਰੇ ਹੋ ਗਿਆ, ECG ਹੋ ਗਿਆ, ECG ਇੱਕ ਹੈਗੀ ਹੈ, ਇੱਕ ਹੋਰ ਮੰਗੀ ਅਸੀਂ ਉਹਨਾਂ ਤੋਂ। ਬਾਕੀ ਸਟਾਫ ਦੀ ਕਮੀ ਬਾਰੇ ਅਸੀਂ ਉਹਨਾਂ ਨੂੰ ਕਿਹਾ ਹੈਗਾ ਤੇ ਉਹਨਾਂ ਨੇ ਸਾਨੂੰ ਬੜੀ ਹਮਦਰਦੀ ਨਾਲ ਵਿਚਾਰ ਕਰਨ ਲਈ ਇਹ ਗੱਲ ਕਹੀ ਹੈਗੀ ਤੇ ਬੜਾ ਹੀ ਉਹਨਾਂ ਨੇ।
ਰੂਟੀਨ ਦੀ ਚੈਕਿੰਗ ਸੀ ਜਾਂ ਫਿਰ ਕੋਈ ਸ਼ਿਕਾਇਤ ਦੇ ਤੌਰ ਤੇ?
ਨਹੀਂ, ਰੂਟੀਨ ਚੈਕਿੰਗ ਸੀ। ਮਹੀਨੇ 'ਚ ਇੱਕ ਦਿਨ ਇਹਨਾਂ ਦਾ ਰਾਊਂਡ ਹੁੰਦਾ ਇੱਥੇ, ਰੂਟੀਨ ਚੈਕਿੰਗ ਸੀ।
ਅੱਜ ਕੋਈ ਹੁਕਮ ਵੀ ਜਾਰੀ ਕਰਤੇ ਗਏ, ਕੋਈ ਨਵੇਂ ਹੁਕਮ ਮਿਲੇ ਅੱਜ?
ਨਹੀਂ, ਬਸ ਇਹੀ ਹੈ ਵੀ ਪ੍ਰਬੰਧਾਂ ਨੂੰ ਹੋਰ ਇੰਪਰੂਵ ਕਰੀਏ, ਅਸੀਂ ਹੋਰ ਇੰਪਰੂਵ ਕਰਾਂਗੇ।
ਡਾਕਟਰਾਂ ਦੀ ਵੱਡੀ ਘਾਟ ਹੈ, ਤੁਸੀਂ
ਹਾਂ, ਉਸ ਬਾਰੇ ਅਸੀਂ ਉਹਨਾਂ ਨੂੰ ਰਿਕੁਆਇਰਮੈਂਟ ਕਹੀ ਹੈਗੀ ਹੈ। ਸਟਾਫ ਬਾਰੇ ਵੀ ਕਿਹਾ ਹੈਗਾ। ਡੀਐਮਸੀ ਸਾਹਿਬ ਆਏ ਸੀਗੇ ਮੁਕਤਸਰ ਸਾਹਿਬ ਤੋਂ ਤੇ ਉਹਨਾਂ ਨੇ ਸਾਰਾ ਰਾਊਂਡ ਕੀਤਾ। ਇਹ ਇੱਕ ਰੂਟੀਨ ਚੈਕਿੰਗ ਸੀਗੀ ਉਹਨਾਂ ਦੀ। ਉਹਨਾਂ ਨੇ ਸਾਰਾ ਦੇਖਿਆ, ਉਹਨਾਂ ਨੇ ਪ੍ਰਬੰਧਾਂ ਦੇ ਤਸੱਲੀ ਬਖਸ਼ ਤਸੱਲੀ ਪ੍ਰਗਟਾਈ ਹੈ ਤੇ ਕੁਝ ਚੀਜ਼ਾਂ ਸੀਗੀਆਂ ਜਿਹੜੀਆਂ ਸਾਨੂੰ ਚਾਹੀਦੀਆਂ ਸੀਗੀਆਂ, ਜਿਨ੍ਹਾਂ ਬਾਰੇ ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਹੈ, ਜਿਵੇਂ ਡਿਜੀਟਲ ਐਕਸਰੇ ਹੋ ਗਿਆ, ECG ਹੋ ਗਿਆ, ECG ਇੱਕ ਹੈਗੀ ਹੈ, ਇੱਕ ਹੋਰ ਮੰਗੀ ਅਸੀਂ ਉਹਨਾਂ ਤੋਂ। ਬਾਕੀ ਸਟਾਫ ਦੀ ਕਮੀ ਬਾਰੇ ਅਸੀਂ ਉਹਨਾਂ ਨੂੰ ਕਿਹਾ ਹੈਗਾ ਤੇ ਉਹਨਾਂ ਨੇ ਸਾਨੂੰ ਬੜੀ ਹਮਦਰਦੀ ਨਾਲ ਵਿਚਾਰ ਕਰਨ ਲਈ ਇਹ ਗੱਲ ਕਹੀ ਹੈਗੀ ਤੇ ਬੜਾ ਹੀ ਉਹਨਾਂ ਨੇ।
ਰੂਟੀਨ ਦੀ ਚੈਕਿੰਗ ਸੀ ਜਾਂ ਫਿਰ ਕੋਈ ਸ਼ਿਕਾਇਤ ਦੇ ਤੌਰ ਤੇ?
ਨਹੀਂ, ਰੂਟੀਨ ਚੈਕਿੰਗ ਸੀ। ਮਹੀਨੇ 'ਚ ਇੱਕ ਦਿਨ ਇਹਨਾਂ ਦਾ ਰਾਊਂਡ ਹੁੰਦਾ ਇੱਥੇ, ਰੂਟੀਨ ਚੈਕਿੰਗ ਸੀ।
ਅੱਜ ਕੋਈ ਹੁਕਮ ਵੀ ਜਾਰੀ ਕਰਤੇ ਗਏ, ਕੋਈ ਨਵੇਂ ਹੁਕਮ ਮਿਲੇ ਅੱਜ?
ਨਹੀਂ, ਬਸ ਇਹੀ ਹੈ ਵੀ ਪ੍ਰਬੰਧਾਂ ਨੂੰ ਹੋਰ ਇੰਪਰੂਵ ਕਰੀਏ, ਅਸੀਂ ਹੋਰ ਇੰਪਰੂਵ ਕਰਾਂਗੇ।
ਡਾਕਟਰਾਂ ਦੀ ਵੱਡੀ ਘਾਟ ਹੈ, ਤੁਸੀਂ
ਹਾਂ, ਉਸ ਬਾਰੇ ਅਸੀਂ ਉਹਨਾਂ ਨੂੰ ਰਿਕੁਆਇਰਮੈਂਟ ਕਹੀ ਹੈਗੀ ਹੈ। ਸਟਾਫ ਬਾਰੇ ਵੀ ਕਿਹਾ ਹੈਗਾ। ਡੀਐਮਸੀ ਸਾਹਿਬ ਆਏ ਸੀਗੇ ਮੁਕਤਸਰ ਸਾਹਿਬ ਤੋਂ ਤੇ ਉਹਨਾਂ ਨੇ ਸਾਰਾ ਰਾਊਂਡ ਕੀਤਾ। ਇਹ ਇੱਕ ਰੂਟੀਨ ਚੈਕਿੰਗ ਸੀਗੀ ਉਹਨਾਂ ਦੀ। ਉਹਨਾਂ ਨੇ ਸਾਰਾ ਦੇਖਿਆ, ਉਹਨਾਂ ਨੇ ਪ੍ਰਬੰਧਾਂ ਦੇ ਤਸੱਲੀ ਬਖਸ਼ ਤਸੱਲੀ ਪ੍ਰਗਟਾਈ ਹੈ ਤੇ ਕੁਝ ਚੀਜ਼ਾਂ ਸੀਗੀਆਂ ਜਿਹੜੀਆਂ ਸਾਨੂੰ ਚਾਹੀਦੀਆਂ ਸੀਗੀਆਂ, ਜਿਨ੍ਹਾਂ ਬਾਰੇ ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਹੈ, ਜਿਵੇਂ ਡਿਜੀਟਲ ਐਕਸਰੇ ਹੋ ਗਿਆ, ECG ਹੋ ਗਿਆ। ECG ਇੱਕ ਹੈਗੀ ਹੈ, ਇੱਕ ਹੋਰ ਮੰਗੀ ਅਸੀਂ ਉਹਨਾਂ ਤੋਂ। ਬਾਕੀ ਸਟਾਫ ਦੀ ਕਮੀ ਬਾਰੇ ਅਸੀਂ ਉਹਨਾਂ ਨੂੰ ਕਿਹਾ ਹੈਗਾ ਤੇ ਉਹਨਾਂ ਨੇ ਸਾਨੂੰ ਬੜੀ ਹਮਦਰਦੀ ਨਾਲ ਵਿਚਾਰ ਕਰਨ ਲਈ ਇਹ ਗੱਲ ਕਹੀ ਹੈਗੀ ਤੇ ਬੜਾ ਹੀ ਉਹਨਾਂ ਨੇ।
ਇਹ ਸਰ ਰੂਟੀਨ ਦੀ ਚੈਕਿੰਗ ਸੀ ਜਾਂ ਫਿਰ ਕੋਈ ਸ਼ਿਕਾਇਤ ਦੇ ਤੌਰ 'ਤੇ?
ਨਹੀਂ, ਰੂਟੀਨ ਚੈਕਿੰਗ ਸੀ। ਮਹੀਨੇ 'ਚ ਇੱਕ ਦਿਨ ਇਹਨਾਂ ਦਾ ਰਾਊਂਡ ਹੁੰਦਾ ਇੱਥੇ, ਰੂਟੀਨ ਚੈਕਿੰਗ ਸੀ।
ਅੱਜ ਕੋਈ ਹੁਕਮ ਵੀ ਜਾਰੀ ਕਰਤੇ ਗਏ, ਕੋਈ ਨਵੇਂ ਹੁਕਮ ਮਿਲੇ ਅੱਜ?
ਨਹੀਂ, ਬਸ ਇਹੀ ਹੈ ਵੀ ਪ੍ਰਬੰਧਾਂ ਨੂੰ ਹੋਰ ਇੰਪਰੂਵ ਕਰੀਏ, ਅਸੀਂ ਹੋਰ ਇੰਪਰੂਵ ਕਰਾਂਗੇ।
ਡਾਕਟਰਾਂ ਦੀ ਵੱਡੀ ਘਾਟ ਹੈ, ਤੁਸੀਂ ਮੰਗ ਰੱਖੀ?
ਹਾਂ, ਉਸ ਬਾਰੇ ਅਸੀਂ ਉਹਨਾਂ ਨੂੰ ਰਿਕੁਆਇਰਮੈਂਟ ਕਹੀ ਹੈਗੀ, ਸਟਾਫ ਬਾਰੇ ਵੀ ਕਿਹਾ ਹੈਗਾ। DMC ਸਾਹਿਬ ਆਏ ਸੀਗੇ ਮੁਕਤਸਰ ਸਾਹਿਬ ਤੋਂ ਤੇ ਉਹਨਾਂ ਨੇ ਸਾਰਾ ਰਾਊਂਡ ਕੀਤਾ। ਇਹ ਇੱਕ ਰੂਟੀਨ ਚੈਕਿੰਗ ਸੀਗੀ ਉਹਨਾਂ ਦੀ। ਉਹਨਾਂ ਨੇ ਸਾਰਾ ਦੇਖਿਆ, ਉਹਨਾਂ ਨੇ ਪ੍ਰਬੰਧਾਂ ਦੇ ਤਸੱਲੀ ਬਖਸ਼ ਤਸੱਲੀ ਪ੍ਰਗਟਾਈ ਹੈ ਤੇ ਕੁਝ ਚੀਜ਼ਾਂ ਸੀਗੀਆਂ ਜਿਹੜੀਆਂ ਸਾਨੂੰ ਚਾਹੀਦੀਆਂ ਸੀਗੀਆਂ, ਜਿਨ੍ਹਾਂ ਬਾਰੇ ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਹੈ, ਜਿਵੇਂ ਡਿਜੀਟਲ ਐਕਸਰੇ ਹੋ ਗਿਆ, ECG ਹੋ ਗਿਆ। ECG ਇੱਕ ਹੈਗੀ ਹੈ, ਇੱਕ ਹੋਰ ਮੰਗੀ ਅਸੀਂ ਉਹਨਾਂ ਤੋਂ। ਬਾਕੀ ਸਟਾਫ ਦੀ ਕਮੀ ਬਾਰੇ ਅਸੀਂ ਉਹਨਾਂ ਨੂੰ ਕਿਹਾ ਹੈਗਾ ਤੇ ਉਹਨਾਂ ਨੇ ਸਾਨੂੰ ਬੜੀ ਹਮਦਰਦੀ ਨਾਲ ਵਿਚਾਰ ਕਰਨ ਲਈ ਇਹ ਗੱਲ ਕਹੀ ਹੈਗੀ ਤੇ ਬੜਾ ਹੀ ਉਹਨਾਂ ਨੇ।
ਇਹ ਸਰ ਰੂਟੀਨ ਦੀ ਚੈਕਿੰਗ ਸੀ ਜਾਂ ਫਿਰ ਕੋਈ ਸ਼ਿਕਾਇਤ ਦੇ ਤੌਰ 'ਤੇ?
ਨਹੀਂ, ਰੂਟੀਨ ਚੈਕਿੰਗ ਸੀ। ਮਹੀਨੇ 'ਚ ਇੱਕ ਦਿਨ ਇਹਨਾਂ ਦਾ ਰਾਊਂਡ ਹੁੰਦਾ ਇੱਥੇ, ਰੂਟੀਨ ਚੈਕਿੰਗ ਸੀ।
ਅੱਜ ਕੋਈ ਹੁਕਮ ਵੀ ਜਾਰੀ ਕਰਤੇ ਗਏ, ਕੋਈ ਨਵੇਂ ਹੁਕਮ ਮਿਲੇ ਅੱਜ?
ਨਹੀਂ, ਬਸ ਇਹੀ ਹੈ ਵੀ ਪ੍ਰਬੰਧਾਂ ਨੂੰ ਹੋਰ ਇੰਪਰੂਵ ਕਰੀਏ, ਅਸੀਂ ਹੋਰ ਇੰਪਰੂਵ ਕਰਾਂਗੇ।
ਡਾਕਟਰਾਂ ਦੀ ਵੱਡੀ ਘਾਟ ਹੈ, ਤੁਸੀਂ ਮੰਗ ਰੱਖੀ?
ਹਾਂ, ਉਸ ਬਾਰੇ ਅਸੀਂ ਉਹਨਾਂ ਨੂੰ ਰਿਕੁਆਇਰਮੈਂਟ ਕਹੀ ਹੈਗੀ, ਸਟਾਫ ਬਾਰੇ ਵੀ ਕਿਹਾ ਹੈਗਾ।